ਅੱਜ ਇਹ ਮੰਨਿਆ ਜਾਂਦਾ ਹੈ ਕਿ ਜੇ ਕੁੜੀ ਨੇ ਸੂਟ ਪਾ ਲਿਆ, ਘਰ ਕੱਚਾ ਹੈ ਜਾਂ ਪੱਕਾ ਹੈ, ਉਹਦੇ ਵਿੱਚ ਮੰਜੀਆਂ ਪਈਆਂ ਹੋਈਆਂ ਹੈ ਨਾ, ਗੱਠੇ, ਇਹਨਾਂ ਨੂੰ ਕਲਚਰ ਮੰਨਿਆ ਜਾਂਦਾ। ਬਟ ਅੱਜ ਮੈਂ ਤੁਹਾਡੇ ਕੋਲੋਂ ਜਾਣਨਾ ਚਾਹੁੰਦੀ ਹਾਂ।
ਕਲਚਰ ਜਿਹੜਾ ਇਹ ਫੁਲਕਾਰੀ ਲੈਣੀ, ਮੰਜੇ ਡਾਹੁਣਾ ਤੇ ਆਹ ਕਰਨਾ, ਘੱਗਰੇ ਪਾਉਣਾ, ਇਹ ਕਲਚਰ ਦਾ ਸਿਰਫ ਦਸ ਕੁ ਪਰਸੈਂਟ ਹੈ।
ਜੀ।
It's just a sign of culture, but ਅਸਲੀ ਕਲਚਰ ਤਾਂ ਬੱਚੇ ਜਿਉਣ ਦੀ ਵਿਧੀ ਹੈ। ਤੁਸੀਂ ਮੇਰੇ ਕੋਲੇ ਆਏ ਹੋ ਚੱਲ ਕੇ, ਤੁਸੀਂ ਮੇਰੀ ਕਿੰਨੀ ਕੁ ਇੱਜ਼ਤ ਕਰਦੇ, ਇੱਕ ਮਾਂ ਧੀ ਦੀ ਕਿੰਨੀ ਕੁ ਇੱਜ਼ਤ ਕਰਦੀ ਹੈ, ਇੱਕ ਸਟੂਡੈਂਟ ਆਪਣੇ ਟੀਚਰ ਦੀ ਕਿੰਨੀ ਕੁ ਰਿਸਪੈਕਟ ਕਰਦਾ ਹੈ, ਖਾਣ ਪੀਣ ਦੀਆਂ ਵਿਧੀਆਂ, ਰਹਿਣ ਦੀ ਵਿਧੀ, ਟੋਟਲ ਵੇ ਆਫ ਲਾਈਫ ਹੈ ਜਿਹੜਾ, ਉਹਨੂੰ ਕਲਚਰ ਕਹਿੰਦੇ ਆ ਆਪਾਂ। ਸਿਰਫ ਇਹ ਨਹੀਂ ਵੀ ਫੁਲਕਾਰੀਆਂ ਰੱਖ ਲਈਆਂ ਜੀ, sukhi brar ਫੁਲਕਾਰੀ ਲਈ ਜਾਂਦੀ।
ਜੀ।
ਕਲਚਰ 'ਚ ਜਿਉਣਾ ਵੀ ਆਉਣਾ ਚਾਹੀਦਾ। ਕਲਚਰ 'ਚ ਅਸੀਂ ਗਿਆਨ ਵੰਡਦੇ ਹਾਂ। ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਕੀ ਸਰ ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦੇ ਰਹਿਣਾ, ਕੰਡਿਆਂ ਤੇ ਹੀ ਸੌਂ ਗਏ ਸੀ ਸਾਡੇ ਗੁਰੂ ਗੋਬਿੰਦ ਸਿੰਘ ਜੀ।
ਜੀ। ਹੂੰ।
ਤੇ ਅੱਜ ਕੱਲ੍ਹ ਬੱਚੇ ਮਤਲਬ ਚਾਦਰ ਛੋਟੀ ਹੈ, ਪੈਰ ਜ਼ਿਆਦਾ ਪਸਾਰਦੇ ਨੇ। ਕਹਿੰਦੇ ਨੇ cut your coat according to your cloth.
ਹੂੰ।
ਉਹ ਹੋ ਕੇ ਨੈਟਵਰਕ ਤੇ ਦੇਖ ਕੇ ਛਾਲਾਂ ਵੱਡੀਆਂ ਵੱਡੀਆਂ ਮਾਰੀ ਜਾਂਦੇ। ਆਪਣੇ ਸਾਡਾ ਵਿਰਸਾ ਸਿਖਾਉਂਦਾ ਸਾਨੂੰ, ਸਾਡੀ ਵਿਰਾਸਤ ਸਿਖਾਉਂਦੀ ਹੈ ਸੰਜਮ 'ਚ ਰਹਿਣਾ।